ਲੋ ਵੀ ਮਿੱਤਰੋ ਹਨਾ, ਜਿਹੜੀ ਝੋਟੀ ਹੈਗੀ ਆ ਤੁਸੀਂ ਚੈੱਕ ਕਰ ਲਓ ਐ।
ਬਾਈ ਜੀ ਚਾਰ ਦਿਨ ਚੋ ਕੇ ਲਿਜਾ ਸਕਦਾ ਬੰਦਾ ਆਪਾਂ ਨੂੰ, ਚਾਰ ਦਿਨ ਅੱਠ ਡੰਗ।
ਠੀਕ ਆ, ਹੈ ਤਾਂ ਪੋਲੀ ਬਾਈ ਹਨਾ।
ਬਾਹਲੀ ਪੋਲੀ ਹੈ ਬਾਈ ਚੋਣ ਚ, ਬਰੀਡ ਤਿਆਰ ਕਰੀ ਹੋਈ ਹੈ ਬਾਈ ਆਪਣੀ ਇਹ।
ਅੱਛਾ ਠੀਕ ਆ,
ਆਹ ਸੱਤਰ ਪੰਜ ਸਤੱਤਰ ਦੀ ਹੈਗੀ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ ਤੁਹਾਡਾ। ਅੱਜ ਆਪਾਂ ਬਾਈ ਜੇ ਗੱਲ ਕਰੀਏ ਜਗਤਾਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਲਾਲਿਆਣੇ ਦੇ ਵਿੱਚ, ਤੇ ਅੱਜ ਨਾ ਆਪਾਂ ਬਾਈ ਦੇ ਤੁਹਾਨੂੰ ਨਾ ਜਾਨਵਰ ਦਿਖਾਵਾਂਗੇ। ਇਹ ਬਾਈ ਦੀਆਂ ਝੋਟੀਆਂ ਆਈਆਂ, ਜਿਵੇਂ ਆ ਨੀਲੀ ਰਾਵੀ ਦੀ ਝੋਟੀ ਆ ਗਈ ਹਨਾ। ਇਹ ਮੈਨੂੰ ਐ ਲੱਗਦਾ ਜਿੱਥੋਂ ਤੱਕ ਵੀ ਇਹ ਦੋ ਕੁ ਦੰਦ ਹੋਊਗੀ। ਤੇ ਇੱਕ ਜੇ ਗੱਲ ਕਰੀਏ ਇੱਧਰ ਆ ਗਈ ਇੱਕ ਬਾਈ ਨੇ ਨਾ ਆਹ ਟੌਪ ਦਾ ਨਗੀਨਾ ਜਿਹੜਾ ਸਾਹਮਣੇ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦਾ ਯਾਰ, ਬੜੇ ਚੰਗੇ ਕੱਦ ਕਾਠ ਵਾਲੀ ਝੋਟੀ ਹੈ। ਮੇਨ ਵੀਡੀਓ ਇਸ ਝੋਟੀ ਦੀ ਰਹੂ ਤੇ ਜਾਂ ਆਹ ਗਾਂ ਦੀ। ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ। ਬਾਕੀ ਬਾਈ ਦਾ ਜੇ ਗੱਲ ਕਰੀਏ ਜਾਨਵਰ ਤੁਹਾਨੂੰ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਹਾਡਾ ਨਾਮ ਤੇ ਆਪਣਾ ਇਹ ਪਿੰਡ ਦੀ ਜੇ ਗੱਲ ਕਰੀਏ, ਪਿੰਡ ਕਿੱਥੇ ਰਹਿ ਜਾਂਦਾ?
ਮੇਰਾ ਨਾਮ ਜਗਤਾਰ ਸਿੰਘ ਹੈ ਬਾਈ ਜੀ, ਪਿੰਡ ਲਾਲਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ ਠੀਕ ਆ ਬਾਈ,
ਇਹ ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ ਦੂਰ ਹੈਗਾ ਤੇ ਰਾਮਾ ਮੰਡੀ ਤੋਂ ਹੀ ਛੇ ਸੱਤ ਕਿਲੋਮੀਟਰ ਦੂਰ ਹੈ।
ਠੀਕ ਆ, ਛੇ ਸੱਤ ਕਿਲੋਮੀਟਰ।
ਨਾਲ ਇੱਧਰ ਜੱਜਲ ਪਿੰਡ ਆ ਗਿਆ, ਇੱਧਰ ਭਾਗੀ ਬੰਦਰ ਆ ਗਿਆ, ਮਾਹੀ ਨੰਗਲ ਆ ਗਿਆ, ਵਿਚਾਲੇ ਜੇ ਪੈਂਦਾ ਪਿੰਡ ਇਹ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ
ਹਾਂ ਬਾਈ ਜਗਤਾਰ, ਆਪਾਂ ਤੇਰੀ ਇਹ ਝੋਟੀ ਦੇ ਬਾਰੇ ਗੱਲਬਾਤ ਕਰਦੇ ਆਂ ਵੀ ਜਿਹੜੀ ਤੇਰੀ ਆਹ ਝੋਟੀ ਆ ਹਨਾ, ਵੀ ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ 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 ਇਹ ਦੂਜੇ ਸੂਏ ਸੂਈ ਹੈ ਬਾਈ ਜੀ।
ਦੂਜੇ ਸੂਏ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ ਜੀ।
ਬਾਰਾਂ ਤੇਰਾਂ ਦਿਨ।
ਹਾਂਜੀ।
ਤੇ ਬਾਈ ਫਿਰ ਬਾਰਾਂ ਤੇਰਾਂ ਦਿਨ ਹੋ ਗਏ ਜਿਵੇਂ ਝੋਟੀ ਨੂੰ, ਹਜੇ ਕੱਟ ਤਾਂ ਚੱਲੇ ਨਹੀਂ ਹੋਣਾ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਚੱਲਿਆ ਜੀ।
ਠੀਕ ਆ। ਬਾਰਾਂ ਤੇਰਾਂ ਦਿਨਾਂ ਦੇ ਵਿੱਚ ਜੇ ਇਹ ਦੁੱਧ ਦੀ ਗੱਲ ਕਰਾਂ ਮੈਂ ਵੀ ਦੁੱਧ ਇਹ ਕਿੰਨਾ ਤਿਆਰ ਕਰ ਗਈ
ਹਾਂਜੀ ਹਾਂਜੀ। ਇਹ ਚੌਦਾਂ ਸਾਢੇ ਚੌਦਾਂ ਲੀਟਰ ਦੁੱਧ ਹੈਗਾ ਤਿਆਰ ਹੁਣ।
ਹੁਣ?
ਹਾਂਜੀ, ਡੱਬੇ ਮਾਰ ਕੇ ਦੇ ਦਿਆਂਗੇ ਆਪਾਂ।
ਮਤਲਬ ਬੰਦਾ ਚਾਰ ਡੰਗ ਦੀ ਚਵਾਈ ਕਰ ਲੇ ਤੇ ਚੌਦਾਂ ਲੀਟਰ ਦੁੱਧ
ਬਿਲਕੁਲ ਕਰ ਸਕਦਾ ਜੀ। ਮਿਣ ਕੇ ਸਾਢੇ ਚੌਦਾਂ ਦੇ ਦਿਆਂਗੇ, ਚੌਦਾਂ ਦੇ ਥਾਂ ਤੇ।
ਠੀਕ ਆ, ਸਾਢੇ ਚੌਦਾਂ।
ਹਾਂਜੀ ਹਾਂਜੀ ਹਾਂ ਹਾਂਜੀ।
ਚਲੋ ਫਿਰ ਤਾਂ ਬਹੁਤ ਸੋਹਣੀ ਗੱਲ ਆ ਹਨਾ। ਆਪਾਂ ਜੇ ਗੱਲ ਕਰੀਏ ਮਿੱਤਰੋ ਝੋਟੀ ਦੀ ਹਨਾ, ਯਾਰ ਝੋਟੀ ਦਾ ਮੂੰਹ ਦੇਖ ਲਓ ਤੁਸੀਂ ਹਨਾ, ਤੇ ਸਿੰਗਾਂ ਸੁੰਗਾਂ ਦੀ ਬਣਤਰ, ਬਾਕੀ ਇਧਰੋਂ ਪਿੱਠ ਦੀ ਬਣਤਰ ਮੈਂ ਦਿਖਾਦਾ, ਬੋਚ ਬੋਚ ਕੇ ਵੀਡੀਓ ਬਣਾਵਾਂਗੇ ਐ ਸਮਾਰ ਕੇ, ਜਿਹੜੀ ਤੁਹਾਨੂੰ ਕੋਈ ਕਿਸੇ ਪਾਸਿਓਂ ਕੋਈ ਐ ਕਮੀ ਲੱਗੇ ਨਾ ਵੀ ਹਾਂ ਕੁਛ ਚੀਜ਼ ਰਹਿ ਗਈ ਹੁੰਦੀ ਆ। ਤੇ ਖੜੀ ਦਾ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ, ਕੱਲਾ ਕੱਲਾ ਥਣ ਪਿਆ ਹੈਗਾ। ਅੱਛਾ ਬਾਈ ਫਿਰ ਦੂ ਹੁਣ ਇਹ ਇਹਦੀ ਉਮਰ ਦੇ ਹਿਸਾਬ ਨਾਲ
ਉਮਰ ਤਾਂ ਮੇਰੇ ਹਿਸਾਬ ਨਾਲ ਇਹ ਚਾਰ ਦੰਦ ਹੋਊਗੀ ਜੀ।
ਚਾਰ ਦੰਦ ਹੋਊਗੀ, ਦੇਖੀ ਹੈ ਨਹੀਂ ਹਨਾ?
ਹਾਂਜੀ। ਨਾ ਦੇਖੀ ਨਹੀਂ ਹੈ।
ਠੀਕ ਹੈ ਗੱਲ। ਚਾਰ ਦੰਦ ਜੇ ਫੇਰ ਵੀ ਗੱਲ ਕਰਾਂ ਬਈ ਬਹੁਤ ਸੋਹਣਾ ਦੁੱਧ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਆਪ ਕਿਹੜੀ ਪਤਾ ਹੈਗਾ ਵੀ ਕੀ ਇਹਦੇ ਮਗਰ ਬੱਚਾ ਜਿਹੜਾ ਉਹ ਕੱਟਾ ਕਿ ਕੱਟੀ ਹੈ?
ਨਹੀਂ ਨਹੀਂ ਨਹੀਂ, ਗੱਪ ਮਾਰਦਾ ਕੋਈ ਫਾਇਦਾ ਨਹੀਂ, ਕੋਈ ਕੱਟਾ ਜੀ।
ਕੱਟਾ ਹੈਗਾ, ਉਹਦਾ ਵੀ ਕੁਝ ਨਹੀਂ ਪਤਾ।
ਹਾਂਜੀ। ਨਾ ਜੀ।
ਠੀਕ ਆ ਬਾਈ, ਹੁਣ ਲੈ ਨਾ ਸਾਨੂੰ ਤੇਰੀ ਝੋਟੀ ਤੋਰ ਕੇ ਦਿਖਾ ਦੇ। ਤੇ ਲੋ ਵੀ ਮਿੱਤਰੋ ਹਨਾ, ਜਿਹੜੀ ਝੋਟੀ ਹੈਗੀ ਆ ਤੁਸੀਂ ਚੈੱਕ ਕਰ ਲਓ, ਐਨ ਸ਼ਾਹ ਕਾਲੇ ਰੰਗ ਦੀ ਤੇ ਫੇਸ ਦੀ ਬਿਊਟੀ ਹੈ ਜਿਹੜੀ ਉਹ ਬਾ ਕਮਾਲ ਆ। ਮਿੱਤਰੋ ਹੁਣ ਜੇ ਮੈਂ ਗੱਲ ਕਰਾਂ ਇਸ ਦੇ ਲੇਵੇ ਦੀ ਹਨਾ, ਲੇਵਾ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਬੱਚੇ ਦਾ ਕਰਕੇ ਥੋੜਾ ਜਿਹਾ ਆਹ ਦੇਖ ਲਓ ਤੁਸੀਂ, ਲੇਵੇ ਵਾਲੇ ਤਾਂ ਜੀ ਥੱਲੋਂ ਵੱਟ ਕੱਢੀ ਬੈਠੀ ਹੈ, ਬਹੁਤ ਸੋਹਣਾ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ। ਹੁਣ ਬਾਈ ਜਗਤਾਰ, ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਜੇ ਤੇਰੀ ਝੋਟੀ ਨੂੰ ਆਪਾਂ ਕਿਸੇ ਵੀ ਆਉਣ ਵਾਲੇ ਧਨੌਲੇ ਮੇਲੇ ਦੇ ਵਿੱਚ ਆਪਾਂ ਪਾ ਦਈਏ, ਠੀਕ ਆ, ਬਿਊਟੀ ਕੰਪੀਟੀਸ਼ਨ ਦੇ ਵਿੱਚ ਇਹਨੇ ਨੰਬਰ ਤੇ ਆਉਣਾ ਹੀ ਆਉਣਾ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਬਈ ਮੈਂ ਤੈਨੂੰ ਦੱਸਾਂ ਗੱਲ, ਮੈਂ ਐ ਨਹੀਂ ਕਹਿੰਦਾ ਵੀ ਪਹਿਲੇ ਨੰਬਰ ਤੇ, ਪਹਿਲੇ ਪੰਜ ਨੰਬਰਾਂ ਦੇ ਵਿੱਚ ਇਹ ਖੜੀ ਹੋਊਗੀ ਝੋਟੀ, ਠੀਕ ਹੈ ਨਾ।
ਹਾਂਜੀ ਹਾਂ ਬਾਈ। ਹਾਂਜੀ ਠੀਕ ਹੈ, ਠੀਕ।
ਬਾਂਤਰ ਦੇਖ ਲੈ ਤੂੰ, ਠੀਕ ਆ, ਬਾਕੀ ਪੂਛ ਦੇਖ ਲੈ ਤੂੰ।
ਕਦ
ਪੂਛ ਬਈ ਇਹਦੀ ਚਿੱਟੀ ਵੀ ਮੈਨੂੰ ਐ ਲੱਗਦਾ ਤਿੰਨ ਕੁ ਇੰਚ ਹੋਊ ਮਸਾਂ, ਹਨਾ।
ਬਸ ਮਸਾਂ ਹੀ ਹੈ ਜੀ, ਮਸਾਂ ਹੀ ਹੈ। ਹੂੰ
ਹਾਂ, ਬਾਕੀ ਇਹ ਦੇਖ ਲਓ ਤੁਸੀਂ, ਇੱਧਰ ਹੀ ਲੈ ਚੱਲ। ਇਹ ਬਹੁਤ ਸੋਹਣੀ ਸੁਨੱਖੀ ਝੋਟੀ ਆ ਮਿੱਤਰੋ। ਲੇਵੇ ਵਾਲੇ ਪੱਖ ਤੋਂ ਤਾਂ ਮੈਂ ਫੇਰ ਦੁਬਾਰੇ ਦਿਖਾਉਣ ਲੱਗਿਆ ਤੁਹਾਨੂੰ, ਬਹੁਤ ਸੋਹਣੀ ਆ। ਜਿਹੜੀ ਚੀਜ਼ ਸੋਹਣੀ ਆ ਤਾਂ ਉਹਨੂੰ ਸੋਹਣੀ ਆਖਿਆ ਜਾਊਗਾ। ਕਮੀ ਪੇਸ਼ੀ ਆਪਣੀ ਦੇਖਣ ਦੇ ਵਿੱਚ ਹੁਣ ਮੈਂ ਗੌਰ ਨਾਲ ਚੈੱਕ ਕੀਤੀ ਆ, ਮੈਨੂੰ ਕੋਈ ਲੱਗੀ ਨਹੀਂ। ਬਾਕੀ ਬਾਈ ਜਗਤਾਰ ਤੂੰ ਦੱਸ, ਤੇਰੇ ਕੋਲੇ ਤੂੰ ਚੋਣਾ,
ਬਾਈ ਜੀ, ਚਾਰ ਦਿਨ ਚੋ ਕੇ ਲਿਜਾ ਸਕਦਾ ਬੰਦਾ ਆਪਾਂ ਨੂੰ, ਚਾਰ ਦਿਨ ਅੱਠ ਡੰਗ।
ਠੀਕ ਆ, ਅੱਠ ਡੰਗ, ਠੀਕ ਆ।
ਹੂੰ
ਤੇ ਇਹਦੇ ਚ ਕੋਈ ਹੋਰ ਬਹਿਬਤ ਜੇ ਆਪਾਂ ਗੱਲ ਬੰਨ ਲਾ ਤੂੰ, ਕੋਈ ਗੱਲ ਖੜਾ ਦੇ ਇੱਥੇ।
ਕੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਈ ਠੰਡੀ ਸੀ ਚਵਾਈ ਬੱਚਾ ਲਾ ਕੇ ਦਿਖਾ ਦਿੰਦੇ ਆਪਾਂ।
ਹਾਂ, ਇੱਕ ਮਿੰਟ।
ਬਾਲਟੀ ਲੈ ਬਿੱਟੂ।
ਅੱਛਾ ਬਾਈ ਜਗਤਾਰ, ਜਿਵੇਂ ਹੁਣ ਆਪਾਂ ਗੱਲ ਕਰੀਏ ਹਨਾ ਇਸ ਝੋਟੀ ਦੀ, ਚਵਾਈ ਇਹਦੀ ਤੜਕੇ ਕਿੰਨੇ ਤੋਂ ਕਿੰਨੇ?
ਸਾਢੇ ਪੰਜ ਤੇ ਹੁਣ ਆਪਾਂ ਅੱਧਾ ਪੌਣਾ ਘੰਟਾ ਲੇਟ ਹੈ।
ਠੀਕ ਆ, ਠੀਕ ਆ, ਮਤਲਬ ਘੰਟੇ ਡੂਢ ਘੰਟੇ ਵਾਂਗੂ ਲੇਟ ਹੋ ਗਏ ਆਪਾਂ, ਠੀਕ ਆ ਗੱਲ।
ਹਾਂ ਹਾਂ, ਹੋ ਗਏ ਹੋ ਗਏ। ਹਾਂ, ਦੂਜਾ ਦੂਜਾ ਦੂਜਾ
ਤੇ ਸੂਆ ਇਹਦਾ ਦੂਜਾ ਹੀ ਆਇਆ ਨਾ? ਦੂਜਾ ਸੂਆ ਆ ਗਿਆ, ਠੀਕ ਆ। ਮੈਂ ਨਾ ਮੈਨੂੰ ਭੁਲੇਖਾ ਲੱਗ ਗਿਆ ਥੋੜਾ ਜਿਹਾ, ਮੈਂ ਆਖਿਆ ਕਿਤੇ ਪਹਿਲੇ ਸੂਈ ਆ,
ਹੋ ਸਕਦਾ ਮੈਥੋਂ ਪਹਿਲਾਂ ਨਿਕਲ ਗਿਆ ਹੋਵੇ, ਹੋ ਸਕਦਾ ਨਿਕਲ ਗਿਆ ਹੋਵੇ, ਪਰ ਦੂਜਾ ਸੂਆ।
ਹੈਂ ਹਨਾ। ਹਾਂ, ਦੂਜਾ ਸੂਆ ਝੋਟੀ ਆ। ਨਹੀਂ ਠੀਕ ਆ ਗੱਲ।
ਹੂੰ
ਜਿਹੇ ਜਿਹੀ ਗੱਲ ਕਈ ਵਾਰੀ ਨਾ ਆਪਾਂ ਇਹ ਨਹੀਂ ਕੰਮ ਹੈਗਾ ਵੀ ਆਪਾਂ ਯਾਰ ਬਾਈ ਨੂੰ ਐਂ ਕਹਿ ਦਈਏ ਐਂ ਕਹਿ ਦਈਏ, ਨਹੀਂ, ਬਾਈ ਵੀ ਬਹੁਤ ਸੁਭਾਅ ਦਾ ਨਿੱਘਾ ਬੰਦਾ ਹੈ।
ਨਹੀਂ ਨਹੀਂ,
ਆਪਾਂ ਵੀਡੀਓ ਚਲਾ ਚੱਲਦੀ ਰੱਖਣੀ ਹੈ ਥੋੜ੍ਹੀ ਜਿਹੀ, ਕਿਉਂਕਿ ਜਿਹੇ ਜਿਹੇ ਬੱਚਾ ਕਈ ਵਾਰੀ ਐਂ ਹੁੰਦਾ ਵੀ ਪਸ਼ੂ ਬੱਚੇ ਤੋਂ ਓਪਰਾ ਕਰਦਾ ਹੁੰਦਾ। ਆਹ ਦੇਖੋ, ਹੂੰ ਇਹ ਕੋਈ ਗੱਲ ਨਹੀਂ, ਮੈਂ ਮਾੜਾ ਜਿਹਾ ਦੂਰ ਹੋ ਜਾਣਾ। ਇੱਕ ਥਾਂ ਨਾ ਚਕਾ ਵੇਲਿਆ, ਹਾਂ ਸਾਰੇ ਥਾਂ ਬਦਲ ਕੇ ਚੰਗਾ ਦੇ। ਤੇ ਲੋ ਵੀ ਮਿੱਤਰੋ ਹਨਾ, ਆਪਾਂ ਜੇ ਗੱਲ ਕਰੀਏ ਇਹਦਾ ਪਸਮਾ, ਜਿਹੜਾ ਪਸਮਾ ਹੈਗਾ ਉਹ ਵੀ ਚੈੱਕ ਕਰ ਲਓ। ਐਨ ਧਾਰਾ ਮਾਰ ਦੇ ਬਈ ਕਰਾਂ ਹੁਣ ਇਹ ਮਗਰਲੇ ਇਹ ਬੰਦਾ ਥੋੜਾ ਜਿਹਾ ਹੈ ਤਾਂ ਪੋਲੀ ਬਈ ਹਨਾ।
ਬਾਹਲੀ ਪੋਲੀ ਹੈ ਬਾਈ ਚੋਣ ਚ।
ਹਾਂ ਠੀਕ ਆ, ਇੱਧਰ ਮੂਰਲੇ ਦੀ ਵੀ ਮਾਰ ਦੇ। ਇਹ ਲੈ ਦੇਖੋ ਝੱਟ, ਹਾਂ ਓਕੇ ਆ, ਬਸ ਠੀਕ ਆ। ਲੈ ਛੱਡ ਦੇ ਕਰਾਂ, ਇਹ ਚੋਈ ਨਾ ਇਹਨੂੰ, ਚੋਈ ਨਾ ਚੋਈ ਨਾ।
ਬਸ ਬਸ।
ਮੈਂ ਤੈਨੂੰ ਦੱਸਦਾ ਗੱਲ, ਹਜੇ ਸਾਡਾ ਨਾ ਰਹਿੰਦਾ ਬਾਕੀ। ਅੱਛਾ ਬਾਈ ਮੈਨੂੰ ਐਂ ਦੱਸ ਜਗਤਾਰ, ਹੁਣ ਲਾਸਟ ਦੇ ਉੱਤੇ ਰੇਟ ਤੇ ਗੱਲ ਆਉਂਦੀ ਹੁੰਦੀ ਹੈ, ਰੇਟ ਕਿੰਨਾ ਕੀਤਾ ਆਪਾਂ ਇਹਦਾ?
ਹਾਂ ਬਾਈ। ਹਾਂਜੀ ਹਾਂਜੀ। ਇਹ ਇੱਕ ਲੱਖ ਪਝੱਤਰ ਹਜ਼ਾਰ ਹੈ ਜੀ।
ਅੱਛਾ ਇੱਕ ਲੱਖ ਪਝੱਤਰ ਹਜ਼ਾਰ, ਮਾਨਤਾਨ ਹੋ ਜਾਊਗਾ, ਠੀਕ ਆ ਬਾਈ।
ਹਾਂ ਬਾਈ, ਮਾਨ ਤਾਨ ਕਰ ਦਾਂਗੇ ਬਾਈ।
ਇੱਕ ਨੰਬਰ ਬੋਲ ਦੇ ਵੀਰੇ।
ਚੁਰਾਨਵੇਂ ਛੇ ਸੌ ਇਕਤਾਲੀ ਇਕਵੰਜਾ ਦੋ ਸੌ, ਚੁਰਾਨਵੇਂ ਛੇ ਸੌ ਇਕਤਾਲੀ ਇਕਵੰਜਾ ਦੋ ਸੌ।
ਠੀਕ ਆ, ਠੀਕ ਆ। ਇੱਧਰ ਆ ਬਾਈ ਜਗਤਾਰ, ਇੱਕ ਮੈਂ ਤੈਨੂੰ ਨਾ ਥੋੜਾ ਜਿਹਾ ਤੇਰੀ ਇੱਕ ਪਰਸਨਲ ਚੀਜ਼ ਉਧਰ ਲੈ ਕੇ ਚੱਲਦਾ ਤੈਨੂੰ, ਕਿਉਂਕਿ ਜਿਹੜੀਆਂ ਤੇਰੀਆਂ ਆਹ ਝੋਟੀਆਂ ਬਾਈ, ਹਨਾ, ਇਹ ਤੇਰੀਆਂ ਵੈਸੇ ਘਰੇ ਤਿਆਰ ਕੀਤੀਆਂ ਹੋਈਆਂ?
ਹਾਂ ਬਾਈ, ਇਹ ਬਿਲਕੁਲ ਸਾਰੀ ਆਪਦੀ ਬਰੀਡ ਤਿਆਰ ਕਰੀ ਹੋਈ ਹੈ ਬਾਈ ਆਪਣੀ ਇਹ।
ਅੱਛਾ, ਠੀਕ ਆ,
ਆਹ ਸੱਤਰ ਪੰਜ ਸਤੱਤਰ ਦੀ ਹੈਗੀ।
ਠੀਕ ਆ,
ਇਹਦੀ ਮਾਂ ਤਾਂ ਸੀਗੀ ਜਿਹੜੀ ਉਹ ਪੀਸੀ ਚਾਰ ਸੌ ਪਚੱਤਰ ਦੀ ਸੀਗੀ, ਤੇ ਉਹ ਝੋਟੀ ਗੱਗੂ ਦੀ ਹੈਗੀ, ਜੀਤ ਵਾਲੇ ਸਾਹਨ ਦੀ।
ਠੀਕ ਆ, ਠੀਕ ਆ। ਹਾਂ ਹਾਂ, ਜੀਤ ਵੀ ਆਇਆ ਬੈਠਾ ਅੱਜ ਤਾਂ।
ਹਾਂ, ਜੀਤ ਵੀ ਆ ਬੈਠਾ। ਆ ਆਪਣੇ ਕੋਲੇ ਨੀਲੀ ਰਾਵੀ ਮੱਝ ਸੀ ਬਹੁਤ ਚੰਗੀ, ਤੇ ਇਹ ਉਹਦੀ ਝੋਟੀ ਹੈਗੀ ਮਤਲਬ।
ਹਾਂ ਹਾਂ, ਠੀਕ ਠੀਕ ਆ।
ਹਾਂ, ਇਹਦੀ ਮਾਂ ਕੋ ਥੱਲੇ ਸੀਗਾ ਵੀਹ ਇੱਕੀ ਕਿਲੋ ਦੁੱਧ।
ਅੱਛਾ,
ਇਹ ਤਿੰਨੇ ਪ੍ਰੈਗਨੈਂਟ ਹੈ ਹੁਣ, ਤਿੰਨੇ ਗੱਭਣਾਂ ਹੈਗੀਆਂ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਈ ਜੇ ਆਪਾਂ ਹੁਣ ਇਹਦੀ ਗੱਲ ਕਰੀਏ ਤੇਰੀ ਨੀਲੀ ਰਾਵੀ ਦੀ ਝੋਟੀ, ਇਹ ਕੈ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹ ਬਾਈ ਦੋ ਕੁ ਮਹੀਨਿਆਂ ਦੀ ਗੱਭਣ ਹੈ।
ਦੋ ਕੁ ਮਹੀਨੇ ਦੀ ਗੱਭਣ, ਠੀਕ ਆ।
ਹਾਂਜੀ ਹਾਂ
ਸੋਹਣੀ ਤਿਆਰ ਹੋਊਗੀ ਹਨਾ।
ਹਾਂ ਹਾਂ ਵਧੀਆ।
ਆਸ ਕਿੰਨੇ ਕੁ ਦੁੱਧ ਦੀ ਕਰਦੇ ਹੋ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ?
ਪੰਦਰਾਂ ਕੁ ਲੀਟਰ ਪਾ ਦੂ ਮੇਰੇ, ਪੰਦਰਾਂ ਸੋਲਾਂ ਲੀਟਰ।
ਜੇ ਪੰਦਰਾਂ ਸੋਲਾਂ ਕਿਲੋ ਪਾਤਾ ਤੇ ਫਿਰ ਉਹ ਵੀ ਬੱਲੇ ਬੱਲੇ ਜਾਊ ਹਨਾ।
ਹੂੰ ਹਾਂ ਹਾਂ ਵਧੀਆ।
ਨਹੀਂ, ਬਹੁਤ ਸੋਹਣੇ ਪਸ਼ੂ ਆ ਬਾਈ ਤੇਰੇ ਹਨਾ।
ਹੂੰ
ਤੇ ਇੱਕ ਜੇ ਮੈਂ ਗੱਲ ਕਰਾਂ ਬਾਈ ਇਧਰ ਗਾਂ ਦੀ,
ਇਹ ਚੋਤੀ ਬਾਈ ਰਮਨਦੀਪ, ਚੋਈ ਹੋਈ ਆ।
ਅੱਛਾ ਚੋਤੀ, ਠੀਕ, ਚੋਤੀ ਕਿੰਨਾ ਕੁ ਦੁੱਧ ਆ ਬਾਈ ਇਹਦੇ ਥੱਲੇ?
ਊਂ ਹੈ ਤਾਂ ਬਕਾਊ ਆਪਣੇ ਗਾਂ, ਪਰ ਚੋਤੀ। ਹਾਂ, ਦੁੱਧ ਹੈਗਾ ਪੰਦਰਾਂ ਕੁ ਲੀਟਰ ਤਿਆਰ ਹੁਣ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਹੋ ਗਏ ਅੱਠ ਨੌ ਦਿਨ ਹੋ ਗਏ।
ਅੱਠ ਨੌ ਦਿਨ, ਠੀਕ ਆ।
ਹਾਂਜੀ ਹਾਂ, ਦੂਜੇ ਸੂਏ ਸੂਈ ਹੈ ਇਹ।
ਦੂਜੇ ਸੂਏ ਸੂਈ ਆ। ਜੇ ਕਿ ਚਲੋ ਕਿਸੇ ਨੇ ਮਤਲਬ ਜੇ ਪਸੰਦ ਹੁੰਦੀ ਇਹ ਵੀ ਪੁੱਛ ਲੂ ਅਗਲਾ।
ਹਾਂਜੀ ਹਾਂਜੀ ਹਾਂ ਹਾਂ, ਵੈਸੇ ਆਪਾਂ ਨੂੰ ਇਹਦਾ ਕੋਈ ਵੀਡੀਓ ਬਣਾਉਣ ਦਾ ਨਹੀਂ, ਤਾਂ ਚੋਤੀ।
ਅੱਛਾ ਚੋਤੀ, ਠੀਕ ਆ ਗੱਲ।
ਹੂੰ
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ ਹਨਾ।
ਠੀਕ ਹੈ ਜੀ, ਠੀਕ।
ਤੇ ਲੋ ਵੀ ਮਿੱਤਰੋ ਬਾਈ ਦੇ ਜੇ ਜਾਨਵਰ ਹੈ, ਝੋਟੀ ਆਪਾਂ ਤੋੜ ਕੇ ਦਿਖਾਤੀ ਬਸ।
ਉਹ ਝੋਟੀ ਤੋੜ ਕੇ ਦਿਖਾਉਣ, ਝੋਟੀ ਤੋੜ ਕੇ ਨਹੀਂ, ਉਹ ਪਸਮਾ ਕੇ ਤੂੰ ਗਾਂ ਛੇ ਹੋਣਾ ਕਰੀ ਨਾ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਉਹ ਉਹਨੂੰ ਆਪਾਂ ਉਹ ਲਾਵਾਂਗੇ ਉਹਦੇ ਤੇ। ਬਾਕੀ ਕਰਿਓ ਚੈੱਕ ਹਨਾ ਬਾਈ ਦੇ ਸਾਰੇ ਜਾਨਵਰ ਕਿਵੇਂ ਆ, ਦੱਸਿਓ ਜਰੂਰ ਕਮੈਂਟ ਕਰਕੇ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ।